ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਪ੍ਰਗਟ ਸਿੰਘ ਦੇ ਫਾਰਮ ਤੋਂ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਹਾਂ। ਦੋ ਗਾਵਾਂ ਦੋਸਤੋ ਤੁਹਾਨੂੰ ਦਿਖਾਊਂਗਾ ਵੀਡੀਓ ਦੇ ਵਿੱਚ। ਡਿਟੇਲ ਇਹਨਾਂ ਦੋਵਾਂ ਗਾਵਾਂ ਦੀ ਆਪਾਂ ਦੋਸਤੋ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਨਾ, ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਲਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਪਸ਼ੂ ਖਰੀਦਣ ਤੋਂ ਪਹਿਲਾਂ ਆਪਣੀ ਨਿਰਖ ਪਰਖ, ਆਪਣੀ ਤਸੱਲੀ, ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਜ਼ਰੂਰ ਕਰ ਲਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਬਹੁਤ ਬਹੁਤ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਪਸ਼ੂ ਦੀ ਜਿਹੜੀ ਨਿਰਖ ਪਰਖ ਕਰਨੀ ਹੈ, ਤਸੱਲੀ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਚੱਲਦੀ, ਇੰਸਟਾਗ੍ਰਾਮ ਤੇ ਚੱਲਦੀ, ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੀਰ ਜੀ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਦੋਸਤੋ ਜ਼ਰੂਰ ਕਰਿਆ ਕਰੋ। ਆਓ ਕਰੀਏ ਵੀਰ ਪ੍ਰਗਟ ਸਿੰਘ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਗਾਵਾਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਕਿੱਦਾਂ ਵੀਰ ਕੰਮ ਕਾਰ ਚੱਲੀ ਜਾਂਦਾ ਵਧੀਆ?
ਚੱਲਦਾ ਜੀ, ਵਧੀਆ ਵਧੀਆ ਜੀ।
ਠੀਕ ਹੈ ਜੀ।
ਹਾਂਜੀ।
ਬੋਲੋ ਜੀ ਐਡਰੈਸ ਆਪਣਾ।
ਤਰਨਤਾਰਨ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ, ਨਾਂ ਪ੍ਰਗਟ ਸਿੰਘ, ਪਿੰਡ ਬਹਿਲਾ ਜੀ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਜੀ।
ਸਤਾਸੀ ਦੋ ਅੱਸੀ ਤਿਹੱਤਰ ਪੰਜ ਸਤਾਨਵੇਂ।
ਠੀਕ ਹੈ ਜੀ।
ਹਾਂਜੀ।
ਅੱਜ ਵੀਰ ਜੀ ਜਿਹੜੀਆਂ ਦੋ ਗਾਵਾਂ ਆਪਾਂ ਦਿਖਾਉਣੀਆਂ ਵੀਡੀਓ ਦੇ ਵਿੱਚ, ਇੱਕ ਤੇ ਗਾਂ ਹੈ ਬਿਲਕੁਲ ਤਾਜ਼ੀ ਸੂਈ ਹੈ।
ਹਾਂਜੀ।
ਤੇ ਡਿਟੇਲ ਦੀ ਕੀ ਹੈ, ਕਿੰਨਾ ਟਾਈਮ ਸੂਈ ਨੂੰ, ਉਹਦਾ ਕਿੰਨਵਾਂ ਸੂਆ ਸੂਈ ਜੀ?
ਇਹ ਦੂਜਾ ਕੋਈ ਲਾ ਲੇ, ਕੋਈ ਤੀਜਾ ਲਾ ਲੇ, ਤੇ ਬੌਲਾ ਹੀ ਹਾਲੇ ਕੋਈ ਛੇ ਸੱਤ ਹੋ ਜੇ, ਅੱਠ ਹੋ ਜੇ।
ਹਾਂਜੀ। ਅੱਛਾ ਜੀ।
ਤੇ ਮਗਰ ਵੱਛੀ ਆ, ਪਰਸੋਂ ਦੀ ਸੂਈ ਹੈ।
ਪਰਸੋਂ ਦੀ ਸੂਈ ਹੈ।
ਹਾਂਜੀ।
ਸੱਤ ਅੱਠ ਕਿਲੋ ਬੋਲਾ ਤਿਆਰ ਹੈ ਜੀ।
ਹਾਂ, ਬੌਲਾ ਇੰਨਾ ਹੀ ਆ ਜੀ।
ਉਮੀਦ ਕਿੰਨੀ ਕੁ ਕਰਦੇ ਹੋ ਤੋਂ ਕਿੰਨਾ ਕੁ ਚਵਾ ਦੂਗੀ?
ਦੁੱਧ ਥਣ ਭਾਂਡਾ ਚੰਗਾ ਜੀ, ਬਾਰਾਂ ਕਿਲੋ ਦਊਗੀ।
ਬਾਰਾਂ ਕਿਲੋ ਦੁੱਧ ਚਵਾ ਦੂਗੀ।
ਹਾਂ, ਗਿਆਰਾਂ ਬਾਰਾਂ ਵੱਧ ਵੀ ਦੇ ਸਕਦੀ, ਕੋਈ ਸੇਵਾ ਸਿਰ ਤੇ ਆ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਜਰਸੀ ਵਹਿੜ ਆ, ਕੋਈ ਜਿੱਦਾਂ ਮਰਜ਼ੀ ਕੋਈ ਘਰ ਚੋਣ ਨੂੰ, ਗਰਮੀ ਨਹੀਂ ਮਨਾਉਣੀ, ਕੋਈ ਲੈਣਾ ਨਹੀਂ ਦੇਣਾ ਨਹੀਂ।
ਠੀਕ ਹੈ ਜੀ। ਦੋਸਤੋ ਥਣਾਂ ਦੀ ਕੁਆਲਿਟੀ ਜਿਹੜੀ ਗਾਂ ਦੀ ਬਹੁਤ ਵਧੀਆ ਵਾ। ਵੀਡੀਓ ਬਣਾਉਣ ਦਾ ਦੋਸਤੋ ਟਾਈਮ ਸ਼ਾਮਾਂ ਤੋਂ ਕੋਈ ਪੰਜ ਕੁ ਵਜੇ ਦਾ। ਬਾਕੀ ਦੋਸਤੋ ਆਹ ਦੀ ਫੇਸ ਕੁਆਲਿਟੀ ਚੈੱਕ ਕਰ ਲਓ, ਤੋੜ ਕੇ ਤੁਹਾਨੂੰ ਦਿਖਾਉਣੇ ਆ। ਬੱਚਾ ਦੋਸਤੋ ਆਹ ਨੇ ਵੱਛੀ ਦਿੱਤੀ ਹੈ ਵੀ ਦੀ ਮਾੜਾ ਸਾਈਡ ਹੋਏ।
ਆ ਵੱਛੀ ਨਾੜੂ ਨਾਲ ਆ ਜੀ।
ਆਹ ਦੋਸਤੋ ਕਰੋ ਚੈੱਕ, ਇਹਦੀ ਵੱਛੀ ਨਾਲ ਹੈ। ਵੱਛੀ ਦਾ ਦੋਸਤੋ ਜਿਹੜਾ ਕਲਰ ਹੈਗਾ ਇਹ ਕਾਫੀ ਕਲਰ ਹੈ। ਆਹ ਨਾੜੂ ਨਾਲ ਦਾ ਚੈੱਕ ਕਰ ਲਓ। ਬੱਚਾ ਕਈ ਵਾਰ ਟੀਕਾ ਭਰਾਉਂਦੇ ਲੋਕੀ ਕਰਦੇ ਥੋੜਾ ਜਿਹਾ ਕੰਮ, ਕਈ ਵਾਰ ਟੀਕੇ ਤੇ ਬੱਚਾ ਆਊਟ ਹੋ ਜਾਂਦਾ। ਬਾਕੀ ਦੋਸਤੋ ਜੋ ਵੀ ਹੈਗਾ ਤੁਹਾਡੇ ਸਾਹਮਣੇ ਆ, ਬੱਚਾ ਬਿਲਕੁਲ ਗਿੱਲੇ ਨਾੜੂ ਤੇ ਹੈ। ਸੂਈ ਨੂੰ ਇਹ ਤੀਜਾ ਦਿਨ ਦੁੱਧ ਸੱਤ ਅੱਠ ਕਿਲੋ ਬੋਲਾ ਤਿਆਰ ਆ। ਵੀਰ ਜੀ ਤੋਰੀਏ ਨੇ।
ਲਓ ਜੀ।
ਕੱਦ ਕਾਠ ਦੋਸਤੋ ਗਾਂ ਦਾ ਚੰਗਾ ਵਾ, ਬਰੀਡ ਵੀ ਚੰਗੀ ਹੈ, ਸਾਹੀਵਾਲ ਦੇ ਨਾਲ ਕ੍ਰਾਸ ਹੈ, ਸਾਹੀਵਾਲ ਤੇ ਜਰਸੀ। ਆਹ ਕਰੋ ਚੈੱਕ ਜੀ। ਸੂਆ ਦੋਸਤੋ ਕੋਈ ਦੂਜਾ ਮੰਨ ਲਏ, ਕੋਈ ਤੀਜਾ ਮੰਨ ਲਏ, ਉਹ ਦੋਸਤੋ ਤੁਹਾਡੀ ਨਿਰਖ ਪਰਖ ਤੁਸੀਂ ਕਰਨੀ। ਆਹ ਲਓ ਕਰੋ ਚੈੱਕ ਜੀ। ਆਰਡਰ ਕੁਆਲਿਟੀ ਦੋਸਤੋ ਗਾਂ ਨੇ ਚੰਗੀ ਤਿਆਰ ਕੀਤੀ ਆ। ਮੁੱਠੀ ਵਾਲਾ ਥਣ, ਹੱਥੀ ਚਵਾਈ ਵਾਲਾ ਬਹੁਤ ਵਧੀਆ ਲੱਗਾ ਜੀ।
ਤਾਜੀ ਸੂਈ ਹੋਣ ਕਰਕੇ ਦੋਸਤੋ ਥੋੜੀ ਜਿਹੀ ਲੱਪੇ ਦੇ ਵਿੱਚ ਜ਼ਰੂਰ ਹੈ, ਲਿੱਸਾਪਨ ਥੋੜਾ ਜਿਹਾ ਜ਼ਰੂਰ ਵਿਖਾਉਂਦੀ ਹੈ। ਬਾਕੀ ਦੋਸਤੋ ਕੋਈ ਸੇਵਾ ਵਾਲਾ ਵੀਰ ਲੈ ਕੇ ਦੁੱਧ ਨੇ ਬਾਰਾਂ ਤੇਰਾਂ ਕਿਲੋ ਮਜ਼ੇ ਨਾਲ ਚਵਾ ਦੇਣਾ, ਕਿਉਂਕਿ ਗਾੜੀ ਮੌਸਮ ਗਰਮੀ ਦਾ ਵਾ। ਇਹ ਜਿਹੜੀ ਬਰੀਡ ਹੈ ਦੋਸਤੋ ਗਰਮੀ ਦੇ ਵਿੱਚ ਬਹੁਤ ਦੁੱਧ ਵਧੀਆ ਚਵਾ ਦਿੰਦੀ ਹੈ। ਲੈ ਜਾਓ ਵੀਰ ਜੀ, ਆਹ ਕਰੋ ਚੈੱਕ ਜੀ। ਤਾਂਬੇ ਰੰਗਾ ਰੰਗ ਹੈ ਦੋਸਤੋ ਦਾ ਕਰਨ ਦਾ ਗਾਂ ਦਾ। ਬੱਚਾ ਜਿਹੜਾ ਦਿੱਤਾ ਦੋਸਤੋ ਇਹਨੇ ਕਾਫੀ ਕਲਰ ਦੀ ਵੱਛੀ ਦਿੱਤੀ ਹੈ। ਬੈਕ ਸਾਈਡ ਤੋਂ ਦੋਸਤੋ ਹਵਾਨਾ ਚੈੱਕ ਕਰ ਲਓ ਕਰੀ ਦਾ। ਥਣਾਂ ਦੀ ਕੁਆਲਿਟੀ ਦੋਸਤੋ ਸਪੇਸ ਥਣਾਂ ਦੀ ਚੰਗੀ ਹੈ।
ਇੱਕ ਤੇ ਲੜਿਆ ਜੀ ਅਗਲੇ ਥਾਂ ਦੀ ਇਹ।
ਅੱਛਾ, ਅਗਲੇ ਥਾਂ ਦੀ ਤੇ ਜਿਹੜਾ ਧਾਰਾਂ ਬਿਲਕੁਲ ਨਹੀਂ ਆਉਂਦੀਆਂ ਜੀ।
ਹਾਂਜੀ, ਨਾ ਜੀ ਨਾ, ਪਹਿਲੇ ਸੂਏ ਨਹੀਂ ਆਂਦੇ ਚੱਲਿਆ।
ਅੱਛਾ ਜੀ ਦੋਸਤੋ, ਬਹਿਣੀ ਵਾਲਾ ਜਿਹੜਾ ਅਗਲਾ ਥਣ ਆ ਉਹ ਥਣ ਦੋਸਤੋ ਬਿਲਕੁਲ ਉਹਦਾ ਜਮੰਦਰੂ ਬੰਦ ਆ।
ਹਾਂ, ਅਗਲੇ ਥਾਂ ਦੀ।
ਤਿੰਨ ਥਣ ਆ ਦੋਸਤੋ ਗਾਂ ਦੇ ਤੱਲੜ ਕਰਕੇ ਵੀਰ ਕਹਿੰਦਾ ਵੀ ਆਪਾਂ ਵੇਚਾਂਗੇ, ਹੈ ਹੀ ਤੱਲੜ ਹੈ ਦੋਸਤੋ ਜਮੰਦਰੂ।
ਹਾਂ,
ਬੱਚਾ ਦੋਸਤੋ ਆ ਕਰਾ ਫੇਰ ਦੁਬਾਰਾ ਤੋਂ ਚੈੱਕ ਕਰ ਲਓ।
ਵੱਛੀ ਹੈ ਜੀ ਮਗਰ ਨਾੜੂ ਨਾਲ ਇਹਦੇ ਆ ਨਾੜੂ।
ਪਿਓਰ ਦੋਸਤੋ ਆ ਵੱਛੀ ਕਰ ਲਓ ਚੈੱਕ ਜੀ ਕਾਫੀ ਕਲਰ ਦੀ, ਇਹ ਵੀ ਦੋਸਤੋ ਜਰਸੀ ਦੇ ਨਾਲ ਹੀ ਹੈ। ਅੱਛਾ ਵੀਰ ਜੀ, ਮੁੱਲ ਇਹਦਾ ਕੀ ਕਰਦੇ ਆ?
ਮੁੱਲ ਵੀਰ ਜੀ ਪੰਜੀ ਹਜ਼ਾਰ ਕਰਦੇ ਆ।
ਹਾਂਜੀ,
ਹਾਂਜੀ, ਦੇ ਦਾਂਗੇ ਆਪਾਂ ਵੀਹਾਂ ਅੰਦਰ ਦੇ ਦਾਂਗੇ, ਕੋਈ ਫੋਨ ਲਾਵੇ ਕੋਈ ਵੀਰ ਭਰਾ, ਮਾਨ ਤਾਨ ਕਰ ਦਾਂਗੇ।
ਵੀਹ ਹੁੰਦੇ ਮਜਰੇ ਜਿਹੜੇ ਉੱਨੀ ਕੁ ਉੱਨੀ ਅਠਾਰਾਂ ਉੱਨੀ ਦੇ ਲੱਗ।
ਹਾਂ, ਦੇ ਦਾਂਗੇ, ਕੋਈ ਫੋਨ ਲਾਵੇ, ਬਾਕੀ ਕੋਈ ਗੱਲ ਨਹੀਂ, ਮਾਨ ਤਾਨ ਫੁੱਲ ਹੋਊਗਾ।
ਠੀਕ ਹੈ ਜੀ, ਪੱਚੀ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਕੀਤੀ ਹੈ।
ਹਾਂ,
ਤੇ ਬਾਕੀ ਦੋਸਤੋ ਵੀਰ ਕਹਿੰਦਾ ਵੀ ਜਿਹੜਾ ਕੋਈ ਵੀਰ ਭਰਾ ਖਰੀਦੂਗਾ ਵੀਹ ਤੋਂ ਅੰਦਰ ਦੋਸਤੋ ਹੋ ਜੂਗੀ, ਮਾਨਤਾਨ ਦੋਸਤੋ ਮੌਕੇ ਤੇ ਜ਼ਰੂਰ ਹੋਊਗਾ। ਫੋਨ ਦੋਸਤੋ ਜ਼ਰੂਰ ਲਾਇਆ ਕਰੋ, ਵੀਡੀਓ ਦੇ ਵਿੱਚ ਦੱਸੇ ਗਏ ਮੁੱਲ ਦੋਸਤੋ ਜਿਹੜੇ ਫਿਕਸ ਨਹੀਂ ਹੁੰਦੇ, ਮੌਕੇ ਤੇ ਦੋਸਤੋ ਮੁੱਲ ਜ਼ਰੂਰ ਘੱਟ ਜਾਂਦਾ।
ਬਾਕੀ ਥਣ ਥਣ ਭਾਂਡੇ ਦੀ ਚੰਗੀ ਹੈ ਜੀ,
ਆਹ ਥਣ ਭਾਂਡਾ ਦੋਸਤੋ ਗਾਂ ਦਾ ਬਹੁਤ ਵਧੀਆ।
ਕੁਆਲਿਟੀ ਚੰਗੀ ਹੈ ਥਣ ਚੱਡੇ ਦੀ। ਦੁੱਧ ਭਾਵੇਂ ਬਾਰਾਂ ਤੇਰਾਂ ਕਿਲੋ ਦੇ ਜੇ।
ਚਵਾਈ ਚੂਈ ਵੀਰ ਜੀ ਇੱਕ ਨੰਬਰ ਤਿੰਨਾਂ ਥਾਂ ਦੀ ਬਿਲਕੁਲ ਬਰਾਬਰ,
ਇੱਕ ਤਿੰਨ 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 ਵਧੀਆ ਜੀ, ਚਵਾਈ ਦੇ ਲਈ ਬੋਲਾ ਵਾ, ਚਵਾਈ ਤਿੰਨਾਂ ਦੀ ਸਹੀ ਆ, ਕੋਈ ਗੱਲ ਨਹੀਂ ਆ ਜੀ, ਤਿੰਨ ਸਹੀ ਆ।
ਭੂਰ ਛੱਟਾ ਕੋਈ ਥਣ ਬਾਅਦ ਘੱਟ ਨਹੀਂ। ਠੀਕ ਹੈ ਜੀ, ਇਹਦਾ ਨੰਬਰ ਇਹਦੇ ਬਾਰੇ ਦੱਸੀ ਵੀ ਦੋ ਨੰਬਰ ਬਾਰੇ।
ਹਾਂ, ਇਹਦਾ ਜੀ ਵੱਛੀ ਸੀ ਮਗਰ ਇਹਦੀ ਮਰ ਗਈ ਆ।
ਅੱਛਾ ਜੀ,
ਇਹਦੇ ਥੱਲੇ ਦੁੱਧ ਹੋਊਗਾ ਕੋਈ ਅੱਠ ਲਾ ਲੇ, ਕੋਈ ਨੌ ਲਾ ਲੇ।
ਅੱਛਾ ਜੀ, ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਹਾਂਜੀ, ਸੂਈ ਨੂੰ ਮਹੀਨੇ ਤੋਂ ਸਵਾ ਮਹੀਨਾ ਹੋ ਗਿਆ, ਡੇਢ ਲਾ ਲੇ ਕੋਈ।
ਠੀਕ ਹੈ ਜੀ, ਤੇ ਬੱਚਾ ਜਿਹਾ ਇਹਦੇ ਇਹਦਾ ਵੀਰ ਜੀ ਇੱਥੇ ਪਿਆ ਆਪਣੇ ਕੋਲ ਹੀ।
ਹਾਂਜੀ, ਉਹ ਵੇ ਮਰਿਆ ਪਿਆ ਜੀ ਵੱਛੀ।
ਦੋਸਤੋ ਬੱਚਾ ਵੀਰ ਨੇ ਆ ਸਾਂਭ ਕੇ ਜੇ ਰੱਖਿਆ ਵਾ, ਕਿਉਂਕਿ ਆ ਬੱਚਾ ਕਈ ਲੋਕ ਵੀਰ ਆਖ ਲੈਂਦੇ ਆ ਵੀ ਬੱਚਾ ਪਤਾ ਨਹੀਂ ਤਾਂ ਹੈਗਾ ਕਿ ਨਹੀਂ ਹੈਗਾ। ਆ ਦੋਸਤੋ ਬੱਚਾ ਬੋਰੀ ਦੇ ਥੱਲੇ ਪਿਆ ਜੀ, ਬਿਲਕੁਲ ਮਰਿਆ ਵਾ, ਵੱਛੀ ਹੈ ਦੋਸਤੋ। ਤੋਰੀਏ ਵੀਰ ਜੀ ਨੂੰ।
ਹਾਂਜੀ, ਸੂਆ ਦੂਜਾ ਜੀ ਇਹ ਵੀ।
ਸੁਬਾ ਕਿੰਨਾ ਸੂਈ ਹੈ ਜੀ? ਦੂਜਾ ਸੂਆ ਸੂਈ ਹੈ।
ਹਾਂਜੀ, ਬਾਕੀ ਸੀਲ ਠੰਡੀ ਆ ਜੀ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਦੱਸਿਆ ਜੀ?
ਸੂਈ ਨੂੰ ਮਹੀਨਾ ਲਾ ਲੇ ਕੋਈ, ਡੇਢ ਮਹੀਨਾ ਲਾ ਲੇ, ਦੋ ਮਹੀਨਾ ਤੋਂ ਅੰਦਰ ਆ ਜੀ।
ਦੋਵਾਂ ਮਹੀਨੇ ਤੋਂ ਅੰਦਰ ਹੈ ਜੀ।
ਹਾਂ,
ਠੀਕ ਹੈ ਜੀ ਦੋਸਤੋ, ਦੋਵਾਂ ਮਹੀਨਿਆਂ ਤੋਂ ਅੰਦਰ ਆ, ਕੋਈ ਮਹੀਨਾ ਮੰਨ ਕੇ ਚਲੋ ਜਾਂ ਕਿ ਦੋ ਮਹੀਨੇ ਡੇਢ ਮਹੀਨਾ ਮੰਨ ਲਓ। ਦੁੱਧ ਜਿਹੜਾ ਹੁਣ ਮੌਕੇ ਦਾ ਤਿਆਰ ਹੈ ਸੱਤ ਅੱਠ ਕਿਲੋ ਵੀਰ ਕਹਿੰਦਾ ਦੁੱਧ ਤਿਆਰ ਹੈ। ਚੰਗਾ ਦੋਸਤੋ ਗਾਂ ਦਾ ਕੱਦ ਕਾਠ ਹੈ, ਚੰਗਾ ਰੰਗ ਹੈ।
ਬਾਕੀ ਸ਼ਟਾਲਾ ਨਹੀਂ ਹੈਗਾ, ਪੱਠਿਆਂ ਪੁੱਠਿਆਂ ਖਣੋ ਨਾ, ਦੁੱਧ ਭਾਵੇਂ ਦਸ ਬਾਰਾਂ ਕਿਲੋ ਕਰ ਲਓ ਸੇਵਾ।
ਹਾਂਜੀ ਹਾਂਜੀ, ਆਹ ਦੋਸਤੋ ਕਰੋ ਚੈੱਕ ਜੀ ਕੱਦ ਕਾਠ ਦੋਸਤੋ ਗਾਂ ਦਾ ਪੂਰਾ, ਥੋੜਾ ਲਿੱਸਾਪਨ ਜ਼ਰੂਰ ਵਿਖਾਉਂਦੀ ਕਿ ਸਾਂਭ ਘੱਟ ਵਾਲੇ ਘਰੋਂ ਆਈ ਹੈ।
ਆ ਜਾ ਲੈ ਆ ਪਿੜਪੜੀ ਆ, ਇੱਧਰਲੇ ਬੰਨੇ ਵਿਖਾ ਦਿਓ।
ਆਹ ਲਓ ਦੋਸਤੋ, ਕਰੋ ਚੈੱਕ ਜੀ ਦਾ ਥਣ ਭਾਂਡਾ। ਆਹ ਥਣਾਂ ਦੀ ਕੁਆਲਿਟੀ ਚੈੱਕ ਕਰੋ, ਹੱਥੀਂ ਚਵਾਈ ਮੁੱਠੀ ਵਾਲਾ ਥਣ ਦੋਸਤੋ ਬਹੁਤ ਵਧੀਆ ਲੱਗਾ ਸਾਨੂੰ। ਸੱਤ ਅੱਠ ਕਿਲੋ ਦੁੱਧ ਤਿਆਰ ਹੈ ਮੌਕੇ ਦਾ। ਹੁਣ ਕੋਈ ਵੀਰ ਆਪਣੀ ਆਵੇ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲੇ। ਆਰਡਰ ਕੁਆਲਿਟੀ ਦੋਸਤੋ ਗਾਂ ਚੰਗੀ ਵਿਖਾਉਂਦੀ, ਜਿੰਨਾ ਕੁ ਦੁੱਧ ਸੱਤ ਅੱਠ ਕਿਲੋ ਹਿਸਾਬ ਨਾਲ ਦੋਸਤੋ ਬਹੁਤ ਵਧੀਆ ਵਿਖਾਉਂਦੀ ਆਰਡਰ ਕੁਆਲਿਟੀ। ਅੱਛਾ ਵੀਰ ਜੀ, ਇਹਦਾ ਕੀ ਮੁੱਲ ਕਰਦੇ ਹੋ?
ਮੁੱਲ ਜੀ ਇਹਦਾ ਬਾਈ ਹਜ਼ਾਰ ਕਰਦੇ ਆ,
ਹਾਂਜੀ,
ਇਹ ਵੀ ਵੀਹੋਂ ਅੰਦਰ ਦੇ ਦਾਂਗੇ। ਕੋਈ ਵੀਰ ਭਰਾ ਫੋਨ ਲਾਵੇ, ਭਾਵੇਂ ਕੋਈ ਜੋੜਾ ਲੈ ਲੇ, ਭਾਵੇਂ ਕੋਈ ਇਕੱਲੀ ਲੈ ਲੇ, ਇਹ ਵੀ ਵੀਹੋਂ ਅੰਦਰ ਦੇ ਦਾਂਗੇ।
ਠੀਕ ਹੈ ਜੀ। ਬਾਈ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਆ, ਵੀਹ ਤੋਂ ਅੰਦਰ ਵੀਰ ਕਹਿੰਦਾ ਹੋਊਗੀ। ਕੋਈ ਵੀਰ ਭਰਾ ਫੋਨ ਲਾਵੇ ਦੋਸਤੋ ਜ਼ਰੂਰ, ਕਿਉਂਕਿ ਨਾਰਮਲੀ ਰੇਟ ਹੈ ਦੋਸਤੋ, ਦੁੱਧ ਸੱਤ ਅੱਠ ਕਿਲੋ ਤਿਆਰ ਆ। ਦੂਜੀ ਪਹਿਲੇ ਨੰਬਰ ਤੇ ਜਿਹੜੀ ਗਾਂ ਆਪਾਂ ਦੋਸਤੋ ਤੁਹਾਨੂੰ ਦਿਖਾਈ ਹੈ, ਬਿਲਕੁਲ ਤਾਜ਼ੀ ਸੂਈ ਸੱਜਰ, ਸੂਆ ਦੂਜਾ ਮੰਨ ਲਓ ਜਾਂ ਤੀਜਾ ਮੰਨ ਲਓ, ਬ- ਬੱਚਾ ਨੇ ਆ ਵੱਛੀ ਦਿੱਤੀ ਹੈ। ਦੁੱਧ ਹੁਣ ਮੌਕੇ ਦਾ ਜਿਹੜਾ ਤਿਆਰ ਹੈ ਬੋਲਾ ਸੱਤ ਅੱਠ ਕਿਲੋ ਤਿਆਰ ਹੈ। ਦਸ ਤੋਂ ਬਾਰਾਂ ਲੀਟਰ ਦੇ ਵਿੱਚ ਵੀ ਦੋਸਤੋ ਦੁੱਧ ਬੜੇ ਮਜ਼ੇ ਨਾਲ ਚਵਾ ਦੂਗੀ। ਦੋ ਗਾਵਾਂ ਦੋਸਤੋ ਤੁਹਾਨੂੰ ਦਿਖਾਈਆਂ ਵੀਡੀਓ ਦੇ ਵਿੱਚ, ਦੋਵੇਂ ਗਾਵਾਂ ਦੋਸਤੋ ਸੂਈਆਂ ਵਾ, ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਓ। ਸੂਏ ਪਾਸੇ ਤੋਂ ਦੋਸਤੋ ਵਾਧਾ ਇਹੋ ਹੀ ਹੈ ਵੀ ਆਪਣੀ ਚੋ ਕੇ ਅ, ਤਸੱਲੀ ਹੋ ਜਾਂਦੀ ਹੈ ਜੀ।
ਕੋਈ ਤਸੱਲੀ ਕਰਕੇ ਖੜੇ ਜੀ ਆਪਣੀ।
ਹਾਂਜੀ ਹਾਂਜੀ ਬਿਲ ਬੇਸ਼ੱਕ ਦੋਸਤੋ ਕੋਈ ਵੀਡੀਓ ਕਾਲ ਤੇ ਚਵਾਲੇ ਜਾਂ ਕੋਈ ਵੀਰ ਭਰਾ ਆਪਣੀ ਇੱਥੇ ਵਿਜ਼ਿਟ ਕਰਕੇ ਆਪ ਆ ਕੇ ਚੋਲੇ। ਦੋਸਤੋ ਇਹ ਗਾਂ ਜਿਹੜੀ ਜਰਸੀ ਦੇ ਨਾਲ ਸਾਹੀਵਾਲ ਦੇ ਨਾਲ ਕ੍ਰਾਸ ਹੈ ਜੀ। ਬੱਚਾ ਵੀ ਦੋਸਤੋ ਇਹਨੇ ਬਹੁਤ ਵਧੀਆ ਦਿੱਤਾ, ਵੱਛੀ ਹੈ ਜੀ। ਧੰਨਵਾਦ ਦੋਸਤੋ ਤੁਹਾਡੇ ਵੀਡੀਓ ਵੇਖਣ ਵਾਸਤੇ।